ਬਾਈ ਜੀ ਕੈਪਰੀ ਆ ਗਈ ਬਾਈ ਕੋਲੇ ਤੇ ਤੁਸੀਂ ਦੇਖ ਸਕਦੇ ਹੋ, ਜਿਹਨੇ ਵੀ ਲੈਣੀ ਹੈ, ਜਿਹਨੇ ਗੇਮ 'ਚ ਪਾਉਣੀ ਹੈ, ਗੇਮ 'ਚ ਪਾ ਸਕਦਾ ਹੈ।
ਆਹ ਦੇਖੋ,
ਇਹ 'ਚ ਕਲਰ ਆਪਾਂ ਨੂੰ ਸਿੰਮੀ ਬਾਈ ਕਿੰਨੇ ਕੁ ਮਿਲ ਜਾਣਗੇ?
ਇਹਨਾਂ ਦੇ ਵਿੱਚ ਬਹੁਤ ਵੈਰਾਈਟੀ ਹੈ।
ਬਹੁਤ ਵੈਰਾਈਟੀ ਹੈ ਜੀ।
ਸਾਰੀ ਵੀਡੀਓ ਆਫਟਰ ਵਾਸ਼ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ, ਸਾਨੂੰ ਪੱਚੀ ਸਾਲ ਹੋ ਗਏ ਵੇਚਦੇ ਨੂੰ।
ਕਲਰ ਦਾ ਜਾਂ ਕੋਈ ਉਹਦਾ ਫੇਟ। ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਅੱਗੇ ਦਿਖਾਓ ਬਾਈ ਜੀ। ਸਹੀ ਗੱਲ ਹੈ, ਛੁੱਟੀਆਂ ਹੋ ਗਈਆਂ ਨੇ ਸਾਰਿਆਂ ਨੂੰ ਤੇ ਜਿਹੜਾ ਵੀ ਜਾਣਾ ਚਾਹੁੰਦਾ ਗੋਆ ਮਨਾਲੀ ਘੁੰਮਣ ਨੂੰ, ਲੇਹ ਕੰਨੀ ਜਾਣਾ ਚਾਹੁੰਦਾ, ਤੁਸੀਂ ਆਹ ਦੇਖੋ ਯਾਰ, ਨਾਲ ਮੈਚਿੰਗ ਹੈ ਪਰਫੈਕਟ ਪੂਰੀ।
ਗੋਆ, ਮਨਾਲੀ ਆ ਜਾਓ। ਆ ਲਓ ਜੀ,
ਸਾਰਿਆਂ ਨੂੰ ਤੁਹਾਡਾ ਚਾਹ ਧੂਲੋਵਾਲ ਤੇ ਸਵਾਗਤ ਹੈ। ਤੇ ਬਾਈ ਨਾ ਆਪਾਂ ਅੱਜ ਸਿੰਮੀ ਬਾਈ ਕੋਲੇ ਆਏ ਹੋਏ ਆ ਤੇ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਵੀ ਗਰਮੀਆਂ ਦਾ ਮੌਸਮ ਹੈ, ਵੀ ਜਿਹਨੇ ਵੀ ਬਾਹਰਲੇ ਦੇਸ਼ ਜਾਣਾ ਜਾਂ ਕਿਤੇ ਵੀ ਜਾਣਾ ਜਾਂ ਗੋਆ ਘੁੰਮਣ ਤੇ ਜਾਣਾ ਜਾਂ ਛੁੱਟੀਆਂ ਹੋ ਗਈਆਂ ਬੱਚਿਆਂ ਨੂੰ ਹਨਾ, ਕੋਈ ਸੂਟ ਪਾਉਣੇ, ਤੇ ਬਾਈ ਜੀ ਇੱਕ ਵਾਰੀ ਬਾਈ ਦੀ ਦੁਕਾਨ ਤੁਹਾਨੂੰ ਚੀਜ਼ਾਂ ਦਿਖਾਉਣਾ ਕੀ ਕੀ ਹੈ। ਤੇ ਇੱਕ ਵਾਰੀ ਬਾਈ ਜੀ ਇਹ ਬਾਈ ਦੀ ਦੁਕਾਨ ਹੈ ਜਿਹੜੀ ਆਪਣੀ ਗਊਸ਼ਾਲਾ ਰੋਡ ਨਾਲ ਸੁੰਨੀ ਗਲੀ ਹੈ ਤੇ ਬਾਈ ਦੀ ਸ਼ਾਪ ਹੈ, ਤੇ ਇੱਕ ਵਾਰੀ ਬਾਈ ਵਿਜ਼ਿਟ ਜ਼ਰੂਰ ਕਰਿਓ ਦੁਕਾਨ ਤੇ। ਆਜੋ ਬਾਈ ਹੋਰਾਂ ਨਾਲ ਮਿਲਦੇ ਆ। ਬਾਈ ਸਿੰਮੀ ਕੋਲੇ ਆਏ ਹੋਏ ਆ ਇਸ ਟਾਈਮ। ਹੋਰ ਬਾਈ ਸਿੰਮੀ ਕੀ ਹਾਲ ਚਾਲ ਹੈ? ਮੈਂ ਵਧੀਆ।
ਬਹੁਤ ਵਧੀਆ, ਤੁਸੀਂ ਸੁਣਾਓ ਵੀਰੇ।
ਆਪਣੇ ਭਰਾਵਾਂ ਵਾਸਤੇ ਨਾ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਮੈਨੂੰ ਨਾ ਅਲੱਗ-ਅਲੱਗ ਵੈਰਾਈਟੀਆਂ ਦਿਖਾ ਦੇ, ਜਿਹਨੇ ਫੋਰਨ ਜਾਣਾ ਤੇ ਬੀਚ ਤੇ ਘੁੰਮਣ ਜਾਣਾ ਜਾਂ ਕਿਸੇ ਨੇ ਘਰੇ ਪਾਉਣੀ ਹੈ ਜਾਂ ਗੇਮਾਂ ਵਾਲੀ।
ਆਹ ਦੇਖੋ ਫਿਰ ਗਰਮੀ ਦੇ ਤੋਹਫੇ,
ਠੀਕ ਹੈ ਜੀ, ਦਿਖਾਓ। ਆਹ ਬੜੀਆਂ ਘੈਂਟ ਹੈ ਇਹ। ਲਓ ਬਾਈ ਜੀ ਕੈਪਰੀ ਆ ਗਈ ਬਾਈ ਕੋਲੇ ਤੇ ਤੁਸੀਂ ਦੇਖ ਸਕਦੇ ਹੋ, ਜਿਹਨੇ ਵੀ ਲੈਣੀ ਹੈ, ਜਿਹਨੇ ਗੇਮ 'ਚ ਪਾਉਣੀ ਹੈ ਗੇਮ 'ਚ ਪਾ ਸਕਦਾ ਤੇ ਜਿਹਨੇ ਘਰੇ ਪਾਉਣੀ ਹੈ ਘਰੇ ਰੂਟੀਨ 'ਚ।
ਆਹ ਦੇਖੋ, ਆਹ ਦੇਖੋ,
ਤੇ ਇਹ ਤਾਂ ਬਾਈ ਜੀ ਮੈਨੂੰ ਲੱਗਦਾ ਜਿਵੇਂ ਕਿਸੇ ਨੇ ਬੀਚ ਵਗੈਰਾ ਤੇ ਜਾਂਦੇ ਆ ਜਾਂ ਵਿੱਚ ਉੱਥੇ ਪਾਉਣੀ ਆ ਉਹਨੂੰ ਉੱਥੇ ਪਾ ਸਕਦਾ। ਤੇ ਇਹਦੀਆਂ ਵੈਰਾਈਟੀਆਂ ਚੈੱਕ ਕਰੋ, ਇਹ ਪੂਰੀ ਮਾਨਸਾ ਦੇ ਵਿੱਚ ਕਿਸੇ ਕੋਲੇ ਮੈਂ ਦੇਖੀ ਨਹੀਂ ਤੇ ਬਾਈ ਕੋਲ ਹੀ ਹੈ।
ਬਿਲਕੁਲ ਡਿਫਰੈਂਟ ਆਈਟਮਾਂ ਨੇ ਜੀ।
ਤੇ ਹੋਰ ਦਿਖਾਓ ਬਾਈ, ਇਹ ਕੀ ਚੀਜ਼ ਹੈਗੀ?
ਇੱਕ ਆਹ ਦੇਖੋ, ਨਵੀਂ ਆਈਟਮ ਆਈ ਹੈ, ਲੋਅਰ ਇੰਪੋਰਟਡ।
ਇੰਪੋਰਟਡ ਲੋਅਰ ਆ, ਦੇਖ ਸਕਦੇ ਹੋ ਤੁਸੀਂ। ਇਹ 'ਚ ਕਲਰ ਆਪਾਂ ਨੂੰ ਸਿੰਮੀ ਬਾਈ ਕਿੰਨੇ ਕੁ ਮਿਲ ਜਾਣਗੇ?
ਇਹਨਾਂ ਦੇ ਵਿੱਚ ਬਹੁਤ ਵੈਰਾਈਟੀ ਹੈ, ਸਾਰੀ ਵੀਡੀਓ ਦੇ ਵਿੱਚ ਨਹੀਂ ਆ ਸਕਦੀ,
ਬਹੁਤ ਵੈਰਾਈਟੀ ਹੈ ਜੀ। ਠੀਕ ਹੈ ਜੀ, ਆਹ ਦੇਖੋ ਬਾਈ,
ਇਹਨਾਂ ਦੇ ਵਿੱਚ ਵੈਰਾਈਟੀ ਬਹੁਤ ਹੈ।
ਇਹਨਾਂ ਦਾ ਬਾਈ ਫਟਣ ਫੁੱਟਣ ਦਾ ਜਾਂ ਕਲਰ ਦਾ ਕੋਈ ਰੰਗ ਦਾ ਬਾਈ?
ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ ਹੈਗੀ ਕੁਆਲਿਟੀ ਦੀ।
ਠੀਕ ਹੈ,
ਕੁਆਲਿਟੀ ਦੀ ਕੋਈ ਦਿੱਕਤ ਆਊਗੀ ਆਪਣੀ ਵਾਪਸੀ ਹੈ।
ਠੀਕ ਹੈ, ਵਾਪਸੀ ਹੈ। ਤੇ ਆਹ ਦੇਖ ਸਕਦੇ ਹੋ ਬਾਈ ਤੁਸੀਂ, ਕੁਆਲਿਟੀ ਦੇਖੋ ਕਿੰਨੀਆਂ ਘੈਂਟ ਘੈਂਟ ਚੀਜ਼ਾਂ ਨੇ। ਤਾਂ ਐਂ ਲੱਗਦਾ ਵੀ ਬੰਦੇ ਨੇ ਮੰਨ ਕੇ ਪੈਂਟ ਹੀ ਪਾਈ ਹੋਈ ਹੈ। ਅੱਗੇ ਬਾਈ ਜੀ ਆਹ ਚੀਜ਼ਾਂ
ਆਹ ਆ ਗਈਆਂ ਜੀ ਆਪਣੀਆਂ ਇੰਪੋਰਟਡ ਸਦਾ ਬਹਾਰ ਸਾਡੀ ਆਈਟਮ,
ਇੰਪੋਰਟਡ ਆ ਗਈਆਂ। ਠੀਕ ਹੈ ਜੀ, ਸਦਾਬਹਾਰ ਆਈਟਮ ਆ। ਬਾਈ ਮਾੜਾ ਨਾ ਨੇੜੇ ਹੋ ਕੇ ਦਿਖਾ ਦੇ।
ਇਹ ਗਲੋ ਕਰਦੀ ਹੈ।
ਇਹ ਰਾਤ ਨੂੰ ਜਗਣ ਵਾਲੀ ਹੈ ਵੀ ਰਾਤ ਨੂੰ? ਹਾਂਜੀ, ਲਾਈਟ ਦੇ ਉੱਤੇ ਸ਼ਾਈਨਿੰਗ ਕਰਨ ਵਾਲੀ ਹੈ।
ਹਾਂਜੀ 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 ਹਾਂਜੀ,
ਆਹ ਦੇਖੋ ਬਾਈ, ਇੱਧਰ ਧਰੀਓ ਬਾਈ, ਦਿਖਾਈ ਜਾਓ। ਤੇ ਬਾਈ ਦੀ ਦੁਕਾਨ ਤੇ ਬਾਈ ਜਲਦੀ ਜਲਦੀ ਆ ਜਾਓ। ਮੈਂ ਬਾਈ ਦਾ ਤੁਹਾਨੂੰ ਐਡਰੈਸ ਵੀ ਦੱਸੂੰਗਾ ਤੇ ਨੰਬਰ ਵੀ ਦੱਸੂੰਗਾ। ਤੇ ਗਰਮੀਆਂ ਦਾ ਧਮਾਕਾ ਲੈ ਕੇ ਆਏ ਬਾਈ।
ਆਹ ਦੇਖੋ ਜੀ,
ਇੱਥੇ ਹਰੇਕ ਤਰ੍ਹਾਂ ਦਾ ਮਿਲਦਾ। ਅੱਜ ਕੱਲ੍ਹ ਲੋਕ ਬਾਹਰ ਜਾ ਰਹੇ ਆ ਜ਼ਿਆਦਾ, ਕਹਿੰਦੇ ਕੱਪੜੇ ਨਹੀਂ ਮਿਲਦੇ, ਸਹੀ ਨਹੀਂ ਮਿਲਦੇ, ਜਾਂ ਕਹਿੰਦਾ ਰੰਗ ਨਿਕਲਦਾ ਜਾਂ ਕੁਛ ਵੀ ਹੁੰਦਾ।
ਆਹ ਲਓ ਜੀ, ਆਹ ਲਓ ਜੀ,
ਤੇ ਇੱਕ ਵਾਰੀ ਬਾਈ ਦੀ ਦੁਕਾਨ ਤੇ ਆਇਓ ਯਾਰ।
ਆਹ ਲਓ ਜੀ,
ਠੀਕ ਹੈ ਜੀ,
ਆ ਲਓ ਜੀ।
ਇਹਨਾਂ ਦਾ ਪ੍ਰਿੰਟ ਦਾ ਹੀ ਕੋਈ ਹੈ ਸ਼ਿਕਾਇਤ?
ਇਹਦੀ ਆਫਟਰ ਵਾਸ਼ ਕੋਈ ਕੰਪਲੇਂਟ ਨਹੀਂ ਹੈਗੀ।
ਠੀਕ ਹੈ ਜੀ।
ਬਾਹਰਲੀ ਹੈ, ਗਲੋ ਕਰਦੀ ਹੈ ਰਾਤ ਨੂੰ ਤੇ ਵਿਦਆਊਟ ਸਟਿਚ ਹੈਗੀ।
ਬਾਹਰਲੀ, ਠੀਕ ਹੈ ਠੀਕ ਹੈ ਠੀਕ ਹੈ ਜੀ। ਜੇ ਮੰਨ ਕੇ ਵੀ ਕਈ ਵਾਰੀ ਕਸਟਮਰ ਆ ਕੇ ਕਹਿ ਦਿੰਦਾ ਜਿਵੇਂ ਆਹ ਡਿਜ਼ਾਈਨ ਹੈ ਜਿਹਦੇ ਉੱਤੇ ਹੱਥ ਮਾਰਦੇ ਆਪਾਂ ਨੂੰ ਪਤਾ ਲੱਗ ਰਿਹਾ ਡਿਜ਼ਾਈਨ ਹੈ ਵੀ ਇਹਦਾ ਕਲਰ ਦਾ ਜਾਂ ਕੋਈ ਉਹਦਾ ਫੇਟ।
ਆਫਟਰ ਵਾਸ਼ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ, ਸਾਨੂੰ ਪੱਚੀ ਸਾਲ ਹੋ ਗਏ ਵੇਚਦੇ ਨੂੰ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਅੱਗੇ ਦਿਖਾਓ ਬਾਈ ਜੀ
ਇੱਕ ਆ ਗਏ ਜੀ ਆ ਕੋਟ ਸੈੱਟ।
ਕੋਟ ਸੈੱਟ। ਕਿਆ ਬਾਤ ਹੈ।
ਆ ਲਓ ਜੀ,
ਆਹ ਕੋਟ ਸੈੱਟ ਚੈੱਕ ਕਰੋ ਬਾਈ ਯਾਰ ਇੱਕ ਵਾਰੀ ਕਿੱਦਾਂ ਦੇ ਆ, ਬੜੇ ਸੋਹਣੇ ਸੋਹਣੇ ਆ ਕੋਟ ਸੈੱਟ।
ਆ ਲਓ ਜੀ, ਇੰਪੋਰਟਡ।
ਇਹ ਵੀ ਇੰਪੋਰਟਡ ਆ ਗਈ ਨਾ।
ਆ ਲਓ ਜੀ, ਆ ਲਓ ਜੀ।
ਇਹ 'ਚ ਆਪਾਂ ਨੂੰ ਸਾਰੇ ਕਲਰ ਇਹਦੇ ਵਿੱਚ ਵੀ ਹੈ ਆਪਣੇ ਕੋਲ ਜੀ।
ਇਹਨਾਂ ਦੇ ਵਿੱਚ ਬੜੀ ਵੈਰਾਈਟੀ ਹੈ, ਉਹ ਫਿਰ ਸਾਰੀ ਇੱਕ ਵੀਡੀਓ ਦੇ ਵਿੱਚ ਆ ਵੀ ਨਹੀਂ ਸਕਦੀ।
ਠੀਕ ਹੈ ਜੀ। ਇੱਕ ਵੀਡੀਓ 'ਚ ਹਾਂ ਲੌਂਗ ਜ਼ਿਆਦਾ ਹੋ ਜੂਗੀ, ਆਪਾਂ ਪਾ ਨਹੀਂ ਸਕਦੇ। ਆਹ ਦੇਖੋ ਬਾਈ ਯਾਰ, ਆਹ ਚੀਜ਼ ਚੈੱਕ ਕਰੋ ਕਿਰਾ, ਦੇਖੋ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ ਇਹ।
ਆ ਆ ਗਏ ਜੀ ਗੋਆ ਵਾਲੇ,
ਗੋਆ ਵਾਲੇ, ਹਾਂ ਆਹ ਚਾਹੀਦੇ ਬੀਚ ਵਾਲੇ।
ਗਰਮੀ ਦੀਆਂ ਛੁੱਟੀਆਂ ਚੱਲ ਪਈਆਂ,
ਸਹੀ ਗੱਲ ਆ, ਛੁੱਟੀਆਂ ਹੋ ਗਈਆਂ ਨੇ ਸਾਰਿਆਂ ਨੂੰ ਤੇ ਜਿਹੜਾ ਵੀ ਜਾਣਾ ਚਾਹੁੰਦਾ ਗੋਆ ਮਨਾਲੀ ਘੁੰਮਣ ਨੂੰ, ਲੇਹ ਕੰਨੀ ਜਾਣਾ ਚਾਹੁੰਦਾ ਤੁਸੀਂ, ਆਹ ਦੇਖੋ ਯਾਰ ਨਾਲ ਮੈਚਿੰਗ ਹੈ ਪਰਫੈਕਟ ਪੂਰੀ
ਗੋਆ ਮਨਾਲੀ ਆ ਜਾਓ। ਆ ਲਓ ਜੀ। ਇੱਕ ਆ ਗਈਆਂ ਜੀ ਆਪਣੇ ਕੋਲ ਇੰਪੋਰਟਡ ਸ਼ਰਟਾਂ, ਬੈਗੀ ਫਿੱਟ।
ਸ਼ਰਟ ਹੈ ਜੀ। ਓਕੇ,
ਆ ਲਓ ਜੀ,
ਤੁਸੀਂ ਤਾਂ ਬਾਈ ਵੈਰਾਈਟੀ ਬੜੀ ਘੈਂਟ ਘੈਂਟ ਰੱਖੀ ਬੈਠੇ ਹੋ, ਮੈਨੂੰ ਲੱਗਦਾ ਵੀ ਬੰਦੇ ਦਾ ਮਨ ਕਰਦਾ ਵੀ ਸਾਰੀਆਂ ਹੀ ਲੈ ਲਈਏ।
ਆ ਲਓ ਵੀਰ ਜੀ, ਆ ਲਓ ਜੀ।
ਠੀਕ ਹੈ,
ਓਕੇ ਰਿਪੋਰਟ ਆਈਟਮਾਂ ਨੇ, ਬਾਜ਼ਾਰ ਦੇ ਵਿੱਚ ਤੁਹਾਨੂੰ ਐਕਸਟਰਾ ਆਈਟਮਾਂ ਆਪਣੇ ਕੋਲ ਹੀ ਮਿਲਣਗੀਆਂ ਜੀ।
ਇਹ ਮਿਲਣੀ ਹੀ ਨਹੀਂ ਬਾਈ, ਮੈਂ ਤਾਂ ਕਿਤੇ ਦੇਖੀਆਂ ਨਹੀਂ ਹੈਗੀਆਂ।
ਆ ਲਓ ਜੀ,
ਜਿੰਨੇ ਆਹ ਕੋਟ ਵਗੈਰਾ ਹੋ ਗਿਆ ਸੈੱਟ ਪਏ ਆ, ਕੋਟ ਸੈੱਟ ਪਏ ਆ, ਆਹ ਚੀਜ਼ਾਂ ਹੋ ਗਈਆਂ ਨਾ, ਇਹ ਮੈਂ ਦੇਖੀ ਨਹੀਂ ਮਾਨਸਾ ਦੇ ਵਿੱਚ, ਤੇ ਬਾਈ ਕੋਲੇ ਮਿਲਦੀਆਂ ਨੇ।
ਆ ਲਓ ਜੀ, ਲਓ ਜੀ।
ਆਹ ਆ ਗਿਆ ਗੇਮਾਂ ਵਾਲਾ ਸੈਂਡੋ ਆ ਗਈਆਂ।
ਇੱਕ ਆ ਗਈ ਸੈਂਡੋ ਆਪਣੀ ਸਪੋਰਟਸ।
ਆਹ ਦੇਖੋ ਬਾਈ ਯਾਰ, ਜਿਹੜਾ ਵੀ ਬਾਸਕਟਬਾਲ ਦਾ ਬਾਈ ਪਲੇਅਰ ਹੈ ਨਾ, ਖੇਡਦਾ, ਜਿਹਨੂੰ ਪਤਾ ਹੈ, ਇਹ ਮੈਂ ਕਹਿੰਦਾ ਬਹੁਤ ਘੱਟ ਮਿਲਦੀਆਂ ਨੇ ਇਹ ਚੀਜ਼ਾਂ, ਤੇ ਤੁਸੀਂ ਬਾਈ ਕੋਲੇ ਕਿਵੇਂ ਮਰਜ਼ੀ ਲੈ ਸਕਦੇ ਹੋ।
ਆ ਲਓ ਜੀ, ਆ ਦੇਖੋ,
ਆਹ ਦੇਖੋ ਅੰਡਰ ਆਰਮਰ ਦੀ ਆ ਗਈ ਹੈ।
ਆ ਲਓ ਜੀ।
ਠੀਕ ਹੈ, ਆਹ ਦੇਖੋ ਬਹੁਤ ਡਿਜ਼ਾਈਨ ਇਹਦੇ ਚ।
ਇਹਦੇ ਵਿੱਚ ਵੀ ਆਪਣੇ ਕੋਲ ਬਹੁਤ ਡਿਜ਼ਾਈਨ ਹੈ ਜੀ। ਹਾਂਜੀ ਹਾਂਜੀ, ਪੈਚ ਵਾਲੇ ਵੀ ਹੈਗੇ ਆ ਇਹਦੇ ਵਿੱਚ ਤੇ ਪ੍ਰਿੰਟ 'ਚ ਵੀ ਹੈ।
ਠੀਕ ਹੈ, ਇੱਕ ਪ੍ਰਿੰਟ ਚ ਆ ਪੈਚ ਆ ਗਿਆ, ਆਹ ਪ੍ਰਿੰਟਡ ਆ ਗਿਆ ਹਨਾ, ਆਹ ਪ੍ਰਿੰਟ।
ਹਾਂਜੀ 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 ਹਾਂਜੀ, ਦੋਨਾਂ ਦੀ
ਇਹਨਾਂ ਦੀ ਫਿਰ ਬਾਈ ਕੋਈ ਗਾਰੰਟੀ, ਮਤਲਬ ਪੈਚ ਤਾਂ ਲੈਂਦਾ ਹੈ ਨਹੀਂ, ਤੇ ਪ੍ਰਿੰਟਡ ਦੀ ਗਾਰੰਟੀ ਕੋਈ?
ਆਫਟਰ ਵਾਸ਼ ਕੋਈ ਪ੍ਰੋਬਲਮ ਨਹੀਂ ਹੈਗੀ ਕੱਪੜੇ ਦੀ।
ਆਫਟਰ ਵਾਸ਼ ਹੈ। ਠੀਕ ਹੈ ਠੀਕ ਹੈ ਠੀਕ ਠੀਕ ਹੈ।
ਹਾਂਜੀ,
ਤੇ ਬਾਈ ਦਾ ਨਾ ਮਾੜਾ ਇੱਕ ਵਾਰੀ ਇੱਧਰ ਵੀ ਦਿਖਾ ਦਿਓ, ਜਿਹੜਾ ਡੇਲੀ ਰੂਟੀਨ ਚੱਲਦਾ ਆਪਣੀਆਂ ਆਹ ਟੀ-ਸ਼ਰਟਾਂ ਆ ਗਈਆਂ ਨਾ ਤੇ ਲੋਰਾਂ ਵਗੈਰਾ ਨੇ ਬਾਈ ਦੀ ਪੂਰੀ ਕਾਊਂਟਰ ਦੀ ਨਿਗਾਹ।
ਅੰਦਰ ਵੀ ਨਿਗਾਹ ਕਰਾ ਦੇ
ਆ ਜਾਓ ਆਪਾਂ ਮਾੜੀ ਨਿਗਾਹ ਮਾਰਦੇ ਹਾਂ।
ਕੋਈ ਕਦੇ ਇੱਕ ਦੋ ਕਾਰਗੋ ਪਵਾ ਦੇ ਵੀਡੀਓ 'ਚ ਆਰਮੀ ਉਰਮੀ ਵਾਲੇ।
ਜਿਹਨੇ ਵੀ ਕੋਟ ਵਗੈਰਾ ਲੈਣੇ ਆ, ਮੰਨ ਕੇ ਅੱਗੇ ਵਿਆਹ ਸ਼ਾਦੀਆਂ ਆਉਣੀਆਂ ਨੇ, ਉਹ ਵੀ ਬਾਈ ਲੈ ਸਕਦਾ ਇੱਥੇ, ਆਹ ਦੇਖ ਸਕਦੇ ਹੋ। ਤੇ ਆਹ ਆ ਗਈਆਂ ਲੋਰਾਂ ਡੇਲੀ ਰੂਟੀਨ ਦੇ ਵਿੱਚ ਪਾਉਣ ਵਾਲੀਆਂ ਬਾਈ ਹੋਰਾਂ ਕੋਲੇ। ਤੇ ਇਧਰੋਂ ਆ ਦਿਖਾ ਦੇ ਬਾਈ, ਸਾਰਾ ਦਿਖਾ ਦੇ ਏ ਟੂ ਜ਼ੈਡ ਮਾੜਾ ਜਿਹਾ। ਠੀਕ ਹੈ, ਕੱਟ। ਆਹ ਬਾਈ ਯਾਰ ਚੀਜ਼ ਚੈੱਕ ਕਰੋ, ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ।
ਆ ਇੰਪੋਰਟਡ ਹੈ ਜੀ।
ਇੰਪੋਰਟਡ ਦੇ ਵਿੱਚ ਆ ਬਾਈ ਇਹ ਚੀਜ਼।
ਬਾਈ ਕੋਲ ਨਾ ਬਾਈ ਬਹੁਤ ਵੈਰਾਈਟੀਆਂ ਨੇ, ਮੈਂ ਪੂਰੀ ਵੀਡੀਓ 'ਚ ਨਹੀਂ ਦਿਖਾ ਸਕਦਾ ਕਿਉਂਕਿ ਸਾਨੂੰ ਟਾਈਮ ਬਹੁਤ ਜ਼ਿਆਦਾ ਲੱਗਣਾ। ਤੇ ਬਾਈ ਤੁਸੀਂ ਇੱਕ ਵਾਰੀ ਬਾਈ ਦੀ ਦੁਕਾਨ ਤੇ ਵਿਜ਼ਿਟ ਕਰਿਓ। ਬਾਈ ਹੋਰਾਂ ਦਾ ਮੈਂ ਤੁਹਾਨੂੰ ਨੰਬਰ ਦੇ ਦੂੰਗਾ ਸਕਰੀਨ ਦੇ ਉੱਤੇ, ਤੇ ਮੈਂ ਤੁਹਾਨੂੰ ਦੁਕਾਨ ਦੱਸ ਦਿੰਦਾ ਕਿੱਥੇ ਆ। ਇੱਕ।